ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਾਲਜੀਤ ਭੁੱਲਰ ਹਾਏ ਹਾਏ! ਹਾਏ ਹਾਏ ਹਾਏ!
ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਵਾਹਰ ਸਿੰਘ ਹੈ ਜੀ।
ਹਾਂਜੀ, ਇਹ ਕੀ ਮਸਲਾ ਜੀ, ਪੂਰਾ ਦੱਸੋ।
ਮਸਲਾ ਵੀਰ ਜੀ ਇਹ ਹੈ, ਅੱਜ 17 ਤਰੀਕ ਹੋ ਗਈ 6ਵੇਂ ਮਹੀਨੇ ਦੀ, ਪਰ ਮਈ 2025 ਦੀ ਜਿਹੜੀ ਤਨਖਾਹ ਹੈ ਹੁਣ ਤੱਕ ਪੀਆਰਟੀਸੀ ਮੈਨੇਜਮੈਂਟ ਵੱਲੋਂ ਸਾਨੂੰ ਜਾਰੀ ਨਹੀਂ ਕੀਤੀ ਗਈ ਤੇ ਇਸ ਦੇ ਰੋਸ ਵਜੋਂ ਅਸੀਂ ਚੇਤਾਵਨੀ ਦੇ ਤੌਰ ਤੇ ਜਿਹੜਾ 2 ਘੰਟੇ ਹੈ ਉਹ ਡਿਪੂ ਦਾ ਗੇਟ ਬੰਦ ਕਰਕੇ ਆਪਦਾ ਰੋਸ ਜ਼ਾਹਰ ਕੀਤਾ ਹੈ। ਜੇਕਰ ਪੀਆਰਟੀਸੀ ਮੈਨੇਜਮੈਂਟ ਨੇ ਜਲਦੀ ਸਾਡੀ ਤਨਖਾਹਾਂ ਜਾਰੀ ਨਾ ਕੀਤੀਆਂ ਤਾਂ 19 ਤਰੀਕ ਤੋਂ ਅਸੀਂ ਸਵੇਰੇ ਪਹਿਲੇ ਟਾਈਮ ਤੋਂ ਪੂਰੇ ਪੰਜਾਬ ਦੇ ਵਿੱਚ ਮੁਕੰਮਲ ਚੱਕਾ ਜਾਮ ਕਰਕੇ ਆਪਦਾ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਕਰਾਂਗੇ ਅਤੇ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ।
ਭੁੱਖੇ ਮਰ ਗਏ ਹਾਏ ਹਾਏ! ਲਾਲ ਪਿੱਟੋ ਹਾਏ ਹਾਏ!
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਜਸਵਿੰਦਰ ਸਿੰਘ, ਸੈਕਟਰੀ ਪੰਜਾਬ ਰੋਡਵੇਜ਼ ਪਨਬੱਸ PRTC contract worker union depot Budhlada ਜੀ।
ਹਾਂਜੀ, ਕੀ ਮਸਲਾ ਜੀ ਪੂਰਾ ਇਹ?
ਦੇਖੋ ਜੀ, ਮਸਲਾ ਅੱਜ ਜਦੋਂ ਅਸੀਂ ਬੱਸ ਸਟੈਂਡ ਬੰਦ ਕੀਤਾ ਗਾ, ਪੀਆਰਟੀਸੀ ਦੇ 9 ਦੇ 9 ਡਿਪੂ ਅੱਜ 10 ਤੋਂ 12 ਵਜੇ ਤੱਕ 2 ਘੰਟੇ ਲਈ ਬੰਦ ਕੀਤੇ ਜਾਣੇ ਨੇ। ਜਿਹਦਾ ਮੁੱਖ ਕਾਰਨ ਹੈ, ਅੱਜ ਲਗਭਗ 17 ਤਰੀਕ ਹੋ ਗਈ, ਪਰ ਸਾਡੇ ਖਾਤਿਆਂ ਦੇ ਵਿੱਚ ਜਿਹੜੀਆਂ ਤਨਖਾਹਾਂ ਨੇ ਸਾਡੀਆਂ ਹਜੇ ਤੱਕ ਨਹੀਂ ਆਈਆਂ। ਜਦੋਂ ਅਸੀਂ ਮੈਨੇਜਮੈਂਟ ਨਾਲ ਗੱਲ ਕੀਤੀ ਤਾਂ ਸਾਨੂੰ ਉਹਨਾਂ ਨੇ ਕਿਹਾ ਵੀ ਯਾਰ ਐਂ ਕਰਕੇ ਸਾਨੂੰ ਸਰਕਾਰ ਵੱਲੋਂ ਜਿਹੜਾ ਆਧਾਰ ਕਾਰਡ ਦਾ ਪੈਸਾ ਗਾ ਵੀ ਉਹ ਹਜੇ ਤੱਕ ਰਿਲੀਜ਼ ਨਹੀਂ ਹੋਇਆ, ਵੀ ਜਦੋਂ ਰਿਲੀਜ਼ ਹੋਊਗਾ ਅਸੀਂ ਤੁਹਾਡੇ ਖਾਤੇ ਵਿੱਚ ਤਨਖਾਹਾਂ ਪਾ ਦਾਂਗੇ। ਪਰ ਇੱਥੇ ਗੱਲ ਇਹ, ਅੱਜ 17 ਤਰੀਕ ਹੋ ਗਈ, ਲਗਭਗ ਛੇਵਾਂ ਜਿਹੜਾ ਮਹੀਨਾ ਉਹ ਵੀ ਖਤਮ ਹੋਣ ਤੇ ਜਾ ਰਿਹਾ ਹੈਗਾ, ਸਿਰਫ 10-12 ਦਿਨ ਬਾਕੀ ਹੈਗੇ। ਪਰ ਸਾਡੇ ਜਿਹੜੇ ਮੁਲਾਜ਼ਮ ਨੇ ਜਾਂ ਸਾਡੇ ਵਰਕਰ ਨੇ, ਕਿਸੇ ਨੇ ਆਪਣੇ ਘਰ ਦੀ ਕਬੀਲਦਾਰੀ ਕਿਵੇਂ ਚਲਾਉਣੀ ਆ, ਕਿਸੇ ਨੇ ਕਿਵੇਂ ਚਲਾਉਣੀ ਆ, ਤਾਂ ਕਰਕੇ ਸਾਰਿਆਂ ਦਾ ਔਖਾ ਹੋਇਆ ਪਿਆ, ਜਿਸ ਕਰਕੇ ਉਹ ਤਨਖਾਹ ਵਾਲੇ ਮੁੱਦੇ ਕਰਕੇ ਅਸੀਂ ਅੱਜ ਜਿਹੜਾ ਬੱਸ ਸਟੈਂਡ ਆ ਉਹ 10 ਤੋਂ 12 ਵਜੇ ਤੱਕ ਬੰਦ ਕੀਤਾ।
ਜੇ ਤਨਖਾਹ ਨਾ ਪਈਆਂ, ਅੱਗੇ ਕੀ ਪ੍ਰੋਗਰਾਮ?
ਜੇ ਤਨਖਾਹ ਨਾ ਪਈਆਂ, ਅੱਜ ਸਾਡਾ 17 ਤਰੀਕ ਨੂੰ 2 ਘੰਟੇ ਬੱਸ ਸਟੈਂਡ ਦਾ ਬੰਦ ਹੈ। ਜੇਕਰ ਫਿਰ ਵੀ ਅੱਜ ਜਾਂ ਕੱਲ੍ਹ ਸਾਡੀ ਤਨਖਾਹ ਨਹੀਂ ਪੈਂਦੀ ਤਾਂ ਅਸੀਂ 19 ਤਰੀਕ ਨੂੰ ਪਹਿਲੇ ਟਾਈਮ ਤੋਂ ਲੈ ਕੇ ਅਸੀਂ ਡਿਪੂ ਆ ਜਿਹੜੇ ਸਾਡੇ ਉਹ ਅਸੀਂ ਬੰਦ ਕਰਾਂਗੇ। ਜੇਕਰ ਫਿਰ ਵੀ ਸਰਕਾਰ ਨੇ ਸਾਡੀ ਤਨਖਾਹ ਨਹੀਂ ਪਾਈ ਤਾਂ ਅਸੀਂ ਕੋਈ ਜਿਵੇਂ ਸੈਂਟਰ ਬਾਡੀ ਵੱਲੋਂ ਉਲੀਕੇ ਹੋਏ ਪ੍ਰੋਗਰਾਮ ਆ ਜਿਹੜੇ ਅਸੀਂ ਉਹ ਕਰਾਂਗੇ।
ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੁੱਜਰ ਟੋਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੱਡੀਆਂ ਮੈਨੇਜਮੈਂਟ ਪਿੱਟ ਸਿਆਪਾ ਕਰੋ, ਹਾਏ ਹਾਏ! ਹਾਏ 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 ਹਾਏ! ਕਰੋ ਸਿਆਪਾ, ਹਾਏ ਹਾਏ! ਹਾਏ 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 ਹਾਏ!